ਹਾਦਸਾ ਵਾਪਰਿਆ ਤੜਕੇ ਤੜਕੇ। ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਭੈਣ ਭਰਾ ਕਿਸੇ ਕੰਮ ਦੇ ਲਈ ਜਾ ਰਹੇ ਸਨ, ਪਰ ਰਸਤੇ ਦੇ ਵਿੱਚ ਕਾਲ ਬਣ ਕੇ ਆਉਂਦਾ ਹੈ ਇੱਕ ਟਿੱਪਰ, ਜਿਸ ਦੇ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਹੈ ਤੇ ਇਸ ਦਰਮਿਆਨ ਲੜਕੀ ਦੀ ਹਸਪਤਾਲ ਪਹੁੰਚਦੀ ਸਾਰ ਮੌਤ ਹੋ ਜਾਂਦੀ ਹੈ। ਹਾਲਾਂਕਿ ਲੜਕਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸਿਆ ਜਾ ਰਿਹਾ ਹੈ। ਤਾਂ ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ, ਜਿਨ੍ਹਾਂ ਦੇ ਵੱਲੋਂ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਪਰ ਇੱਕ ਭਰਾ ਦਾ ਗੁੱਟ ਰੱਖੜੀ ਬਾਝੋਂ ਸੁੰਨਾ ਹੋ ਚੁੱਕਿਆ ਹੈ, ਕਿਉਂਕਿ ਉਸ ਦੀ ਭੈਣ ਇਸ ਦੁਨੀਆ ਦੇ ਵਿੱਚ ਨਹੀਂ ਰਹੀ। ਤਾਂ ਕਿਸੇ ਕੰਮ ਕਰਕੇ ਆਪਣੇ ਭਰਾ ਦੇ ਨਾਲ ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਹੀ ਸੀ ਇਹ ਭੈਣ, ਪਰ ਰਸਤੇ ਦੇ ਵਿੱਚ ਕਾਲ ਬਣ ਕੇ ਆਉਂਦਾ ਹੈ ਇੱਕ ਟਿੱਪਰ, ਜਿਸ ਦੇ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਹੈ ਤੇ ਇਸ ਦਰਮਿਆਨ ਲੜਕੀ ਦੀ ਮੌਤ ਹੋ ਜਾਂਦੀ ਹੈ, ਜਦਕਿ ਲੜਕੇ ਨੂੰ ਗੰਭੀਰ ਸੱਟਾਂ ਲੱਗੀਆਂ ਨੇ। ਇਹ ਹਾਦਸਾ ਮਲੋਟ ਬਠਿੰਡਾ ਰੋਡ ਦੇ ਉੱਤੇ ਵਾਪਰਿਆ ਹੈ, ਜਿੱਥੇ ਕਿ ਮੌਕੇ ਤੇ ਪਰਿਵਾਰਿਕ ਮੈਂਬਰ ਅਤੇ ਪੁਲਿਸ ਅਧਿਕਾਰੀ ਪਹੁੰਚ ਚੁੱਕੇ ਨੇ। ਪੁਲਿਸ ਦੇ ਵੱਲੋਂ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ, ਪਰ ਇੱਕ ਘਰ ਦੇ ਵਿੱਚ ਕੀਰਨੇ ਪੈ ਰਹੇ ਨੇ ਤੇ ਕੀਰਨੇ ਪੈਣ ਦਾ ਕਾਰਨ ਜੋ ਹੈ ਟਿੱਪਰ ਮੰਨਿਆ ਜਾ ਰਿਹਾ ਹੈ, ਜਿਸਨੇ ਕਿ ਇਸ ਮੋਟਰਸਾਈਕਲ ਦੇ ਉੱਤੇ ਜਾਂਦੇ ਭੈਣ ਤੇ ਭਰਾ ਨੂੰ ਟੱਕਰ ਮਾਰ ਦਿੱਤੀ। ਤੇ ਹਾਦਸਾ ਵੀ ਦਿਨ ਦਿਹਾੜੇ 9 ਵਜੇ ਦੇ ਕਰੀਬ ਵਾਪਰਿਆ ਹੈ, ਜਿੱਥੇ ਕਿ ਇਹ ਦੋਵੇਂ ਜਾਣੇ ਮੋਟਰਸਾਈਕਲ ਤੇ ਚੜ੍ਹ ਕੇ ਗਿੱਦੜਬਾਹਾ ਨੂੰ ਜਾ ਰਹੇ ਸਨ, ਅਚਾਨਕ ਟੱਕਰ ਮਾਰ ਦਿੱਤੀ। ਦੱਸਿਆ ਜਾ ਰਿਹਾ ਹੈ ਕਿ ਮਿੱਟੀ ਵਾਲੇ ਟਿੱਪਰ ਦੇ ਵੱਲੋਂ ਟੱਕਰ ਮਾਰੀ ਗਈ ਹੈ। ਹਾਲਾਂਕਿ ਮਿੱਟੀ ਵਾਲੇ ਟਿੱਪਰ ਦੇ ਵੱਲੋਂ ਟੱਕਰ ਮਾਰੀ ਹੈ ਜਾਂ ਕਿਸੇ ਹੋਰ ਅਗਿਆਤ ਵਾਹਨ ਦੇ ਵੱਲੋਂ ਟੱਕਰ ਮਾਰੀ ਗਈ ਹੈ, ਇਹ ਜਾਂਚ ਪੜਤਾਲ ਹੁਣ ਪੁਲਿਸ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਪਰ ਬੇਹੱਦ ਮੰਦਭਾਗੀ ਖਬਰ ਹੈ ਕਿ ਅੱਜ ਸਵੇਰੇ ਇੱਕ ਘਰ ਦੇ ਵਿੱਚ ਕੀਰਨੇ ਪੈ ਰਹੇ ਨੇ, ਕਿਉਂਕਿ ਉਹਨਾਂ ਦੀ ਧੀ ਇਸ ਦੁਨੀਆ ਦੇ ਵਿੱਚ ਨਹੀਂ ਰਹੀ ਤੇ ਕਾਲ ਬਣ ਕੇ ਆਇਆ ਹੈ ਇੱਕ ਵਾਹਨ, ਜਿਸਨੇ ਕਿ ਮੋਟਰਸਾਈਕਲ ਤੇ ਜਾਂਦੇ ਭੈਣ ਭਰਾ ਨੂੰ ਟੱਕਰ ਮਾਰ ਦਿੱਤੀ। ਤਾਂ ਇਸ ਹਾਦਸੇ ਦੇ ਵਿੱਚ ਭੈਣ ਦੀ ਮੌਤ ਹੋ ਚੁੱਕੀ ਹੈ। ਜਿਸ ਵੇਲੇ ਉਸ ਨੂੰ ਹਸਪਤਾਲ ਵਿਖੇ ਪਹੁੰਚਾਇਆ ਜਾਂਦਾ ਹੈ, ਡਾਕਟਰਾਂ ਦੇ ਵੱਲੋਂ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ, ਜਦਕਿ ਲੜਕੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਸ ਨੂੰ ਗੰਭੀਰ ਸੱਟਾਂ ਲੱਗੀਆਂ ਨੇ। ਉਸ ਮੋਟਰਸਾਈਕਲ ਦਾ ਕੀ ਹਸ਼ਰ ਹੋਇਆ ਪਿਆ ਹੈ, ਇਹਨਾਂ ਤਸਵੀਰਾਂ ਨੂੰ ਵੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਆਖਿਰਕਾਰ ਕਿਵੇਂ ਇੱਕ ਹੱਸਦਾ ਵਸਦੇ ਪਰਿਵਾਰ ਨੂੰ ਕਿਸੇ ਦੀ ਨਜ਼ਰ ਲੱਗ ਗਈ ਤੇ ਮੋਟਰਸਾਈਕਲ ਤੇ ਜਾਂਦੇ ਭੈਣ ਭਰਾ ਦੇ ਲਈ ਕਾਲ ਬਣ ਕੇ ਆ ਗਿਆ ਇੱਕ ਵਾਹਨ, ਜਿਸਨੇ ਕਿ ਟੱਕਰ ਮਾਰ ਦਿੱਤੀ। ਤਾਂ ਲੜਕੀ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਜਿਹੜੀ ਕਿ ਇਸ ਦੁਨੀਆ ਦੇ ਵਿੱਚ ਨਹੀਂ ਰਹੀ। ਪਲੱਸ 2 ਪਾਸ ਕੀਤੀ ਹੋਈ ਸੀ ਇਸ ਲੜਕੀ ਨੇ। ਅੱਗੇ ਪਰਿਵਾਰ ਨੇ ਲੱਖਾਂ ਸੁਪਨੇ ਸੰਜੋਏ ਹੋਏ ਸਨ ਕਿ ਅਸੀਂ ਆਪਣੀ ਲੜਕੀ ਨੂੰ ਕਾਲਜ ਦੇ ਵਿੱਚ ਪੜ੍ਹਾਵਾਂਗੇ। ਆਪਣੇ ਭਰਾ ਦੇ ਨਾਲ ਮੋਟਰਸਾਈਕਲ ਤੇ ਜਾ ਰਹੀ ਸੀ। ਹਸਪਤਾਲ ਦੇ ਵਿੱਚ ਇਸ ਵੇਲੇ ਜ਼ੇਰੇ ਇਲਾਜ ਹੈ ਉਸ ਦਾ ਭਰਾ, ਪਰ ਉਸ ਦੀ ਭੈਣ ਜਿਹੜੀ ਹੈ ਇਸ ਦੁਨੀਆ ਦੇ ਵਿੱਚ ਨਹੀਂ ਰਹੀ। ਤਾਂ ਇਸ ਮੋਟਰਸਾਈਕਲ ਸਵਾਰ ਨੂੰ ਟੱਕਰ ਮਾਰਨ ਤੋਂ ਬਾਅਦ ਮੌਕੇ ਤੇ ਉਹ ਵਾਹਨ ਜਿਹੜਾ ਹੈ ਭੱਜ ਜਾਂਦਾ ਹੈ। ਉਸ ਨੂੰ ਫੜਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਇਸ ਤੋਂ ਇਲਾਵਾ ਸੜਕ ਸੁਰੱਖਿਆ ਫੋਰਸ ਵੀ ਮੌਕੇ ਤੇ ਪਹੁੰਚ ਜਾਂਦੀ ਹੈ, ਜਿਨ੍ਹਾਂ ਦੇ ਵੱਲੋਂ ਪਹਿਲ ਕਦਮੀ ਕਰਦੇ ਹੋਏ ਲੜਕਾ ਅਤੇ ਲੜਕੀ ਦੋਵੇਂ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ, ਪਰ ਲੜਕੀ ਹਸਪਤਾਲ ਦੇ ਵਿੱਚ ਪਹੁੰਚਦੀ ਸਾਰ ਦਮ ਤੋੜ ਦਿੰਦੀ ਹੈ। ਤੇ ਇਸ ਕਰਕੇ ਸੜਕ ਦੇ ਉੱਤੇ ਜੇਕਰ ਤੁਸੀਂ ਨਿਕਲਦੇ ਹੋ, ਬੜੀ ਸਾਵਧਾਨੀ ਦੇ ਨਾਲ ਨਿਕਲਿਆ ਕਰੋ, ਕਿਉਂਕਿ ਗਲਤੀ ਕਿਸੇ ਦੀ ਵੀ ਹੋਵੇ, ਆਪਣੀ ਜਾਨ ਤੋਂ ਹੱਥ ਧੋਣੇ ਵੀ ਪੈ ਸਕਦੇ ਨੇ, ਜੋ ਇਸ ਭੈਣ ਭਰਾ ਦੇ ਨਾਲ ਹੋਇਆ ਕਿ ਆਖਿਰਕਾਰ ਮੋਟਰਸਾਈਕਲ ਤੇ ਚੜ੍ਹ ਕੇ ਜਾ ਰਹੇ ਸਨ ਕਿ ਅਸੀਂ ਗਿੱਦੜਬਾਹਾ ਜਾ ਰਹੇ ਹਾਂ, ਕਿਸੇ ਰਿਸ਼ਤੇਦਾਰ ਦੇ ਕੋਲ ਚੱਲੇ ਸੀ ਜਾਂ ਫਿਰ ਕੋਈ ਕੰਮ ਚੱਲੇ ਸਨ, ਇਸ ਬਾਰੇ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆ ਸਕੀ। ਪਰ ਇੱਕ ਅਣਪਛਾਤੇ ਵਾਹਨ ਦੇ ਵੱਲੋਂ ਟੱਕਰ ਮਾਰ ਦਿੱਤੀ ਗਈ ਤੇ ਇਸ ਦਰਮਿਆਨ ਲੜਕੀ ਦੀ ਮੌਤ ਹੋ ਗਈ ਹੈ ਤੇ ਉਸ ਦੇ ਭਰਾ ਜਿਹੜਾ ਹੈ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ।
ਬੇਟਾ ਤੇ ਬੇਟੀ ਹੈ ਜੀ।
ਕਿੱਥੇ ਹੋਇਆ ਜੀ?
ਬਠਿੰਡਾ ਰੋਡ ਤੇ ਜੀ।
ਬੇਟੀ ਮੈਰਿਡ ਸੀ ਕਿ ਅਨਮੈਰਿਡ?
ਅਨਮੈਰਿਡ ਹੈ ਜੀ।
ਡੈਥ ਹੋ ਗਈ?
ਹਾਂਜੀ।
ਬੇਟਾ ਠੀਕ ਹੈ ਜੀ?
ਬੇਟਾ ਨੂੰ ਸੱਟਾਂ ਲੱਗੀਆਂ ਹੋਈਆਂ ਤੇ ਠੀਕ ਹੈ ਜੀ।
ਐਕਸੀਡੈਂਟ ਹੋਇਆ ਕਿਸ ਤਰ੍ਹਾਂ ਹੈ?
ਪਤਾ ਨਹੀਂ ਲੱਗਿਆ ਜੀ, ਇਹਨਾਂ ਕਹਿੰਦੇ ਸਾਨੂੰ ਤਾਂ ਵੀ ਦੱਸਦੇ ਆ ਵੀ ਕੋਈ ਟਿੱਪਰ ਵੱਜਿਆ ਤੇ ਕੀ ਮਾਰਿਆ।
ਹੋਇਆ ਰੋਡ ਬਾਈਪਾਸ।
ਬਾਈਪਾਸ ਤੇ ਆ ਜੀ। ਮੈਂ ਤਾਂ ਆਪਦਾ ਡਿਊਟੀ ਜਾ ਰਿਹਾ ਸੀਗਾ, ਮੈਂ ਤਾਂ ਬੱਲੂਆਣੇ ਤੋਂ ਵਾਪਸ ਆਇਆ, ਮੈਂ ਆਪਦੀ ਡਿਊਟੀ ਜਾ ਰਿਹਾ ਸੀਗਾ।
ਇਹ ਸਾਡੇ ਕੋਲ ਇੱਥੇ ਕਰੀਬ 9:40 ਵਜੇ ਆਏ ਇੱਥੇ ਸੁਬਾਹ ਦੇ ਟਾਈਮ।
ਤੇ ਕਿੰਨੇ ਜਣਿਆਂ ਦਾ ਹੋਇਆ ਐਕਸੀਡੈਂਟ?
ਦੋ ਜਣੇ ਸੀਗੇ, ਇੱਕ ਮੇਲ ਹੈ, ਇੱਕ ਫੀਮੇਲ ਹੈ।
ਤੇ ਦੋਨੇ ਠੀਕ ਹੈ ਜੀ?
ਜਿਹੜਾ ਮੇਲ ਹੈ ਉਹਦੇ ਤੇ ਇੰਜਰੀਜ਼ ਹੈ, ਉਹਦਾ ਟ੍ਰੀਟਮੈਂਟ ਸਟਾਰਟ ਕਰ ਦਿੱਤਾ ਹੈ ਆਰਥੋਪੈਡਿਸ਼ਨ ਨੇ, ਉਹਨਾਂ ਦਾ ਡਾਕਟਰ ਅੰਕੁਸ਼ ਨੇ ਟ੍ਰੀਟਮੈਂਟ ਸਟਾਰਟ ਕੀਤਾ ਹੋਇਆ ਹੈ। ਜਿਹੜੇ ਫੀਮੇਲ ਹੈ ਉਹ ਤਾਂ ਉਹਨਾਂ ਦੀ ਡੈਥ ਹੋਈ ਸੀ, ਬ੍ਰੌਟ ਡੈਡ ਹੀ ਸੀ।
ਠੀਕ ਹੈ ਜੀ। ਜਿਹੜੇ ਇੱਥੇ ਆ ਉਹ ਇੱਥੇ ਹੀ ਹੈਗੇ ਕਿ ਬਾਹਰ ਤਾਂ ਨਹੀਂ ਭੇਜਿਆ ਉਹਨਾਂ ਨੂੰ?
ਨਹੀਂ ਜੀ ਨਹੀਂ, not at all, ਅਸੀਂ ਇੱਥੇ ਹੀ ਟ੍ਰੀਟ ਕਰ ਰਹੇ ਹਾਂ ਉਹਨਾਂ ਨੂੰ।
ਜਿਹੜੀ ਮੇਰੇ ਉਹਨਾਂ ਦੇ ਮੁੰਡੇ ਉਹਨਾਂ ਦੀ ਹਾਲਤ ਠੀਕ ਹੈ ਜੀ?
ਜਿਹੜਾ ਮੇਲ ਪੇਸ਼ੈਂਟ ਹੈ, ਹਾਂਜੀ, ਉਹਨਾਂ ਦੇ ਫ੍ਰੈਕਚਰ ਸਸਪੈਕਟ ਹੋ ਰਿਹਾ ਤੇ ਡਾਕਟਰ ਅੰਕੁਸ਼ ਉਹਨਾਂ ਨੂੰ ਟ੍ਰੀਟ ਕਰ ਰਹੇ।
ਹਾਂਜੀ ਹਾਂਜੀ। ਹਾਂਜੀ।
ਪੇਸ਼ੈਂਟ ਕੌਨਸ਼ੀਅਸ ਹੈ।